ਕਿਵੇਂ ਆ?
ਓਏ ਤੂੰ ਉਰੇ?
ਹਾਂ।
ਜੇ ਕਿਸੇ ਨੇ ਘਰੇ ਦੇਖ ਲਿਆ, ਤੂੰ ਤਾਂ ਮੈਨੂੰ ਮਰਵਾਏਂਗਾ।
ਤੂੰ ਤਾਂ ਊਂ ਹੀ ਡਰੀ ਜਾਂਦੀ ਆ, ਮੇਰੇ ਹੁੰਦੇ ਨਾ ਡਰਿਆ ਕਰ। ਤੇਰੀ ਬੇਬੇ ਤਾਂ ਇੱਧਰ ਲੰਘੀ ਹੈਗੀ ਬਾਗਲ 'ਚ। ਮਾਂ ਚੱਲ ਮਿਲਿਆ ਮਾਂ, ਕਿੰਨੇ ਦਿਨ ਹੋ ਗਏ ਦਿਖੀ ਨਹੀਂ ਯਾਰ, ਕਿੱਧਰ ਲੰਘੀ ਸੀ ਤੂੰ?
ਘਰੇ ਸੀਗੀ ਮੈਂ, ਕਿੱਥੇ ਜਾਣਾ ਹੈ?
ਯਾਰ ਫੋਨ ਫਾਨ ਤਾਂ ਚੱਕ ਲਿਆ ਕਰ, ਤੂੰ ਫੋਨ ਨਹੀਂ ਚੱਕਿਆ ਗਿਆ।
ਤੈਨੂੰ ਪਤਾ ਹੀ ਹੈ ਘਰ ਦੇ ਹਾਲਾਤ ਕਿਵੇਂ ਹੈ, ਫੋਨ ਕਿਵੇਂ ਚੱਕ ਲਾਂ ਮੈਂ ਤੇਰਾ?
ਮੇਰਾ ਤਾਂ ਨਾ ਦਿਲ ਨਹੀਂ ਲੱਗਿਆ ਤੇਰੇ ਬਿਨਾਂ।
ਦਿਲ ਤਾਂ ਮੇਰਾ ਵੀ ਨੀ ਲੱਗਦਾ, ਹੁਣ ਦੱਸ ਕੀ ਕਰਾਂ ਮੈਂ?
ਨਾ ਪਹਿਲਾਂ ਨਾਲ ਤਾਂ ਬਾਹਲੀ ਸੋਹਣੀ ਹੋ ਗਈ ਤੂੰ ਹੈਂ।
ਬਸ ਇਹੀ ਗੱਲਾਂ ਆਉਂਦੀਆਂ ਨੇ ਤੈਨੂੰ।
ਨਾ ਤੈਨੂੰ ਮੇਰੀ ਯਾਦ ਨਹੀਂ ਆਉਂਦੀ ਰਹੀ?
ਯਾਦ ਤਾਂ ਆਉਂਦੀ ਹੈ, ਹੁਣ ਦੱਸ ਕੀ ਕਰਾਂ, ਬੇਬੇ ਬਾਹਰ ਵੀ ਨਹੀਂ ਜਾਣ ਦਿੰਦੀ ਮੈਨੂੰ।
ਮੈਨੂੰ ਲੱਗਦਾ ਤੇਰੀ ਬੇਬੇ ਨਾ ਆ ਜਾਏ ਕਿਤੇ।
ਤਾਂ ਹੀ ਕਹਿ ਰਹੀ ਹਾਂ ਚੱਲ ਜਾ।
ਚੱਲ। ਅੱਛਾ, ਬੜੀ ਛੇਤੀ ਚੱਲ ਜਾ ਕਹਿੰਦੀ, ਮੇਰਾ ਦਿਲ ਨਹੀਂ ਕਰਦਾ ਜਾਣ ਨੂੰ।
ਜਾਣਾ ਤਾਂ ਪੈਣਾ ਹੀ ਹੈ, ਜੇ ਬੇਬੇ ਨੇ ਦੇਖ ਲਿਆ ਤਾਂ ਸੌ ਗੱਲਾਂ ਬਣਾਏਗੀ। ਕੋਈ ਨਹੀਂ, ਛੇਤੀ ਮਿਲਾਂਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ। ਇਹ ਕੁੜੀਏ ਕੌਣ ਤੀ ਇਹ?
ਓਹੋ ਬੇਬੇ, ਇਹ ਤਾਂ ਨਾ ਮੇਰੇ ਨਾਲ ਪੜਿਆ ਹੋਇਆ ਹੈ। ਮੇਰੀ ਸਹੇਲੀ ਹੈ ਨਾ, ਉਹਦਾ ਰੋਕਾ ਹੋ ਗਿਆ ਸੀਗਾ, ਬਸ ਉਹਦਾ ਹੀ ਸੁਨੇਹਾ ਦੇਣ ਆਇਆ ਸੀ ਮੈਨੂੰ।
ਨੀ ਖਸਮਾਂ ਨੂੰ ਖਾਵੇ ਰੋਕਾ ਫੋਕਾ, ਤੂੰ ਮੈਨੂੰ ਝੂਠ ਨਾ ਬੋਲ, ਸੱਚੀ ਗੱਲ ਦੱਸ, ਮੈਂ ਨਹੀਂ ਤੇਰੇ ਜੁੰਡੇ ਪੱਟ ਦੂੰ।
ਅਹ, ਨਹੀਂ ਨਹੀਂ ਬੇਬੇ, ਮੈਂ ਭਲਾ ਝੂਠ ਕਿਉਂ ਬੋਲਣਾ ਹੈ? ਮੈਂ ਤਾਂ ਸੱਚ ਹੀ ਕਹਿੰਨੀ ਆ।
ਲੈ ਬਗਾਨਾ ਬੰਦਾ ਅੰਦਰ ਖੜਾ ਹੈ, ਹਲੇ ਮੈਨੂੰ ਕਹਿੰਦੀ ਮੈਂ ਝੂਠ ਨਹੀਂ ਬੋਲਦੀ।
ਬੇਬੇ ਤੂੰ ਤਾਂ ਭਲਾ ਮੇਰੇ ਤੇ ਸ਼ੱਕ ਹੀ ਕਰਦੀ ਰਹਿੰਦੀ ਐ, ਮੈਂ ਭਲਾ ਝੂਠ ਕਿਉਂ ਬੋਲੂੰਗੀ?
ਕੋਈ ਨਾ, ਝੂਠ ਤਾਂ ਤੇਰਾ ਫੜਿਆ ਜਾਊਗਾ, ਝੂਠ ਤਾਂ ਫੜ ਲੂੰਗੀ ਮੈਂ, ਇੰਨੀ ਕੱਚੀਆਂ ਗੋਲੀਆਂ ਨਾਲ ਬੇਬੇ ਵੀ ਨਹੀਂ ਖੇਡੀ ਹੋਈ।
ਉਹ ਚੱਲ ਬੇਬੇ, ਕੱਪੜੇ ਪਏ ਨੇ, ਅੱਜ ਆਪਾਂ ਕੱਪੜੇ ਕਰੀਏ।
ਚਲ ਕੱਪੜੇ ਤਾਂ ਮੈਂ ਕਰ ਦਿੰਨੀ ਆ ਪੁੱਤ, ਮੈਂ ਤਾਂ ਝੂਠ ਨਾ ਕੋਈ ਗੱਲ ਕੋਈ ਨਾ।
ਓਹੋ ਮੈਂ ਕਿਉਂ ਲੁਕਾਉਣੀਆਂ ਗੱਲਾਂ?
ਚਲ ਕੋਈ ਨਾ, ਪਤਾ ਤਾਂ ਲੱਗ ਜੂਗਾ ਮੈਨੂੰ। ਲੈ ਆਹ ਸੰਨੀ ਦੀ ਮੁੱਠੀ ਨੀ ਰਲਾ ਸਕਦੀ, ਊਂ ਤਾਂ ਬਥੇਰਾ ਗੱਲਾਂ ਮਾਰਨ ਨੂੰ ਇੰਨੇ। ਆਏ ਹਾਏ, ਥੱਕ ਗਈ ਮੈਂ ਤਾਂ, ਪਹਿਲਾਂ ਗੋਹਾ ਸਿੱਟ ਕੇ ਆਈ ਆਂ, ਪਹਿਲਾਂ ਗਵਾਂਢਣ ਨੇ ਸੱਦ ਲਈ। ਮੈਂ ਤਾਂ ਐਂ ਕੀ ਕਰਾਂ ਇਹ ਕੁੜੀ ਦਾ। ਉਧਰੋਂ ਪਹਿਲਾਂ ਤੜਕੇ ਦਾ ਫਿਕਰ ਲੱਗ ਪਿਆ, ਮੁੰਡਾ ਪਤਾ ਨਹੀਂ, ਮੈਂ ਤਾਂ ਉਹ ਦੇਖਿਆ ਨਹੀਂ ਕਦੇ, ਉਹ ਘਰੇ ਬੁਲਾ ਲਿਆ। ਉਹ ਦਾਦੇ ਵਾਂਗੂ ਚੰਗਾ ਵਧੀਆ ਸਹੇੜ ਲਿਆ ਤੀ, ਉਹ ਰੱਬ ਨੂੰ ਚੰਗਾ ਲੱਗਿਆ, ਉਹ ਤਾਂ ਮੇਰੀ ਦਾਦੀ ਦੇ ਬਟੇ ਕੱਢ ਦਿੰਦਾ ਇਹਦੇ। ਹੁਣ ਕੀ ਕਰਾਂ, ਕੋਈ ਇੰਤਜ਼ਾਮ ਕਰਦੀ ਹਾਂ ਤਾਂ ਮੈਂ ਕ- ਦੇਖ ਕੇ ਨਾ ਫਾਹਾ ਵੱਢਦੀ ਹਾਂ। ਜੇ ਲੋਕ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਲੋਕਾਂ ਤੋਂ ਗੱਲਾਂ ਕਰਾ ਕੇ ਜਿਹੀ ਤੋਰੀ ਜਿਹੀ ਨਾ ਤੋਰੀ, ਫੇਰ ਵੀ ਤਾਂ ਤੋਰੂੰਗੀ ਇਹ। ਜੇ ਪਹਿਲੀ ਰੱਸਾ ਲਪੇਟਦਾ ਮੈਂ ਤਾਂ ਕਹਿੰਦੀ ਠੀਕ ਰਹੂੰਗੀ, ਲੋਟ ਨਹੀਂ ਗੱਲ। ਇਹ ਕੁੜੀ ਮੈਨੂੰ ਗਲਤ ਲੱਗਦੀ ਹੈ। ਜੇ ਬਗਾਨੇ ਬੰਦੇ ਨੇ ਮੈਂ ਤਾਂ ਚਾਹੁੰਦੀ, ਮੈਨੂੰ ਐ ਨਹੀਂ ਪਤਾ ਵੀ ਰਾਤ ਨੂੰ ਚਾਹ 'ਚ ਗੋਲੀਆਂ ਪਾ ਦੇ ਨੀਂਦ ਵਾਲੀਆਂ। ਮੈਨੂੰ ਤਾਂ ਇਹਦੇ ਤਸੱਲੀ ਨੂੰ ਹੁਣ ਮੇਰਾ ਮਨ ਹਿੱਲ ਗਿਆ ਕੁੜੀ ਤੋਂ। ਮ- ਕੁੜੀ ਹੈ ਹੀ ਨਹੀਂ ਕੰਮ ਦੀ ਰਹੀ ਬਈ, ਚਾਹੇ ਆਪਦੀ ਹੈ, ਹਵਾ ਦੱਸਦੀ ਹੈ ਮੈਨੂੰ ਵਿਗੜ ਰਹੀ ਹੈ ਇਹਦੀ। ਮੈਂ ਤਾਂ ਹੁਣ ਐਂ ਦੇਖਦੀ ਵੀ ਪਾਣੀ ਦਾ ਗਲਾਸ ਪੁੱਛ ਲਾਂ ਕਿ ਚਾਹ ਦੀ ਘੁੱਟ ਕਰਦਾ। ਆ ਬੈਠੇ ਫੋਨ ਲਈ, ਖਬਰ ਨਹੀਂ ਕਿਹੜੇ ਖਾਸਮ ਨੂੰ ਕਰਦੀ ਹੈ ਕਿਹੜੇ ਨਾ। ਬਾਈ ਜੇ ਬੋਲੂੰ ਕਪੱਤੀ ਵੱਜੂ। ਕਰਦੀ ਹਾਂ ਕੋਈ ਇੰਤਜ਼ਾਮ ਕਿਸੇ ਕੋਲ ਜਾ ਕੇ, ਐ ਨਹੀਂ ਲੋਟ ਆਉਂਦੀ ਗੱਲ, ਵੜਦੀ ਹਾਂ ਇਹਦਾ ਫਾਹਾ ਛੇਤੀ ਪਰਾਂ।
ਹਾਂਜੀ ਹਾਂਜੀ, ਕੋਈ ਨਹੀਂ, ਮਿਲ ਲੈਂਦੇ ਹਾਂ, ਐਡੀ ਕਿਹੜੀ ਗੱਲ ਆ।
ਕਿਹਦਾ ਫੋਨ ਤੀ ਪੁੱਤ?
ਉਹ ਕੁਛ ਨਹੀਂ ਬੇਬੇ, ਸਹੇਲੀ ਦਾ ਫੋਨ ਸੀਗਾ।
ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਜੇ ਮੇਰੀ ਮੰਨੇਗੀ। ਮੇਰੇ ਮੇਰੇ ਕੋਲ ਆ।
ਦੱਸੋ। ਬੋਲੋ।
ਮੈਂ ਤੈਨੂੰ ਐਂ ਕਹਿਣੀ ਆ ਪੁੱਤ, ਇੱਕ ਰਿਸ਼ਤਾ ਦੇਖੇ।
ਬੇਬੇ, ਮੈਂ ਨਹੀਂ ਕਰਾਉਣਾ ਵਿਆਹ ਵਿਊ।
ਨਹੀਂ, ਤੂੰ ਮੇਰੀ ਤਾਂ ਗੱਲ ਸੁਣ ਤਾਂ ਲੈ ਪਹਿਲਾਂ, ਮੇਰੀ ਪੂਰੀ ਗੱਲ ਤਾਂ ਸੁਣ ਲੈ। ਜਾਇਦਾਦ ਬਲੀ ਖੁੱਲੀ ਹੈ, ਮੁੰਡਾ ਨਾ ਕੁਛ ਖਾਂਦਾ ਨਾ ਕੁਛ ਪੀਂਦਾ, ਇਹੋ ਜਿਹਾ ਨਸ਼ੇ ਪੱਤੇ ਤੋਂ ਬਚਿਆ ਹੋਇਆ ਹੈ। ਚਾਹ ਰੋਟੀ ਦਾਲ ਆ ਕੁਛ ਬਾਈ ਲੈ ਹੂੰ ਮੈਂ ਤਾਂ।
ਬੇਬੇ, ਤੈਨੂੰ ਪਤਾ ਹੀ ਹੈ ਪਹਿਲਾ ਵਿਆਹ ਕਿਹੜਾ ਨਿਭ ਗਿਆ।
ਫਿਰ ਹੁਣ ਮੈਂ ਤੈਨੂੰ ਘਰੀ ਬਿਠਾਈ ਰੱਖਾਂ? ਲੋਕਾਂ ਦੀਆਂ ਪੁੱਤ ਗੱਲਾਂ ਝੱਲ ਝੱਲਣੀਆਂ ਬਹੁਤ ਔਖੀਆਂ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ। ਨਹੀਂ, ਮੇਰਾ ਹੁਣ ਪੱਕਾ ਫਾਲਾ, ਕੀ ਪਤਾ ਕਦੋਂ ਗਿਰ ਜੇ। ਮੈਨੂੰ ਤੇਰੀ ਹਰ ਵਕਤ, ਜੇ ਮੈਂ ਇੱਧਰ ਜਾਂਦੀ ਇੱਧਰ ਤੇਰੀ, ਦਿਨ ਰਾਤ ਮੈਨੂੰ ਚੈਨ ਨਹੀਂ ਆਉਂਦੀ, ਫਿਕਰ ਹੈ ਪੁੱਤ ਮੈਨੂੰ ਤੇਰਾ।
ਕੀ ਗੱਲ ਬੇਬੇ, ਮੈਂ ਘਰੇ ਬੈਠੀ ਚੰਗੀ ਨਹੀਂ ਲੱਗਦੀ ਤੈਨੂੰ?
ਚੰਗੀ ਤਾਂ ਲੱਗਦੀ ਐ, ਚੰਗੀ ਤਾਂ ਬਥੇਰੀ ਲੱਗਦੀ ਐ ਪੁੱਤ। ਫਿਰ ਰੂੜੀ ਦਾ ਕੂੜਾ ਤਾਂ ਰੂੜੀ ਤੇ ਜਾਊਗਾ। ਇਹਦਾ ਰਾਜੇ ਮਹਾਰਾਜ ਤੈਨੂੰ ਰੱਖੀਆਂ ਗਈਆਂ ਧੀਆਂ ਤਾਂ ਤੂੰ ਕਿਹਦੀ ਵਿਚਾਰੀ ਐ? ਤੂੰ ਮੇਰੀ ਗੱਲ ਮੰਨ ਲੈ ਪੁੱਤ, ਠਿਕਾਣਾ ਬਹੁਤ ਵਧੀਆ। ਮੈਂ ਜਿਹੜਾ ਵਿਚਲਾ ਬੰਦਾ ਨਾ, ਉਹ ਆਪਣਾ ਬੰਦਾ ਘਰ ਦਾ ਹੀ ਹੈ ਪੁੱਤ। ਉਮਰ ਦਾ ਤਾਂ ਥੋੜ੍ਹਾ ਜਿਹਾ ਵੱਡਾ ਹੈ, ਜਿਹੜਾ ਉਮਰ ਦਾ ਵੱਡਾ ਹੁੰਦਾ ਉਹਨੂੰ ਸਾਰੀ ਲਿਆਕਤ ਹੁੰਦੀ ਹੈ, ਉਹ ਚੰਗੀ ਮਾੜੀ ਗੱਲ ਬਰਦਾਸ਼ਤ ਕਰ ਲੈਂਦਾ ਹੈ। ਤੈਨੂੰ ਉਹ ਆਪਦੇ ਢਿੱਡ ਨਾਲ ਲਾ ਕੇ ਰੱਖੂਗਾ। ਤੂੰ ਮੇਰੀ ਗੱਲ ਮੰਨ ਲੈ।
ਬੇਬੇ, ਵੱਡਾ ਹੈ? ਮੇਰੇ ਅੱਗੇ ਤਾਂ ਉਹ ਬੁੜਾ ਲੱਗੇਗਾ, ਮੈਂ ਜਵਾਕੜੀ ਜੀ ਲੱਗੂੰਗੀ। ਉਹਦੀ ਉਮਰ ਤੇ ਮੇਰੀ ਉਮਰ 'ਚ ਕਿੰਨਾ ਫਰਕ ਹੋਏਗਾ।
ਨਹੀਂ ਰੰਡੀਏ, ਹੁਣ ਤੈਨੂੰ ਹੋਰ ਕੌਣ ਲਿਜਾਊ? ਤੈਨੂੰ ਗੱਭਰੂ ਨੂੰ ਕੋਈ ਲਿਜਾਂਦਾ ਹੁਣ। ਤੂੰ ਮੰਨ ਲੈ, ਮੇਰੇ ਧੌਲਾਂ ਦੀ ਰੱਖ ਦੇ।
ਬੇਬੇ, ਤੂੰ ਗੱਲ ਨੂੰ ਕਿਉਂ ਨਹੀਂ ਸਮਝਦੀ?
ਮੈਂ ਸਮਝ ਰਹੀ ਹਾਂ।
ਕੱਲ ਨੂੰ ਮਰ ਮੁਰ ਗਿਆ, ਮੈਂ ਫੇਰ ਉਵੇਂ ਦੀ ਉਵੇਂ ਹੋ ਜਾਊਂਗੀ।
ਫੇਰ ਮਰ ਜੇ ਤੂੰ ਮਰ ਗਈ ਫੇਰ? ਮਰਨ ਕਿਤੇ ਰੱਬ ਨੂੰ ਪਤਾ ਤਾਂ ਕਿਹਨੇ ਪਤਾ ਕਿਹਨੇ ਪਹਿਲਾਂ ਮਰ ਜਾਣਾ ਹੈ।
ਬੇਬੇ, ਤੂੰ ਨਹੀਂ ਗੱਲ ਨੂੰ ਸਮਝਦੀ, ਤੈਨੂੰ ਤਾਂ ਬਸ ਅੜੀਆਂ ਆਉਂਦੀਆਂ ਨੇ ਮੇਰੇ ਨਾਲ ਕਰਨੀਆਂ।
ਲੈ, ਬੇਬੇ ਤਾਂ ਐ ਬਣੂਗੀ ਵੀ ਇਹ ਊਈਂ ਫਿਰਦੀ ਐ, ਲੀਰਾਂ ਦਾ ਬੁੱਧੂ ਸਮਝਦੀ ਐ। ਇਹ ਤਾਂ ਪੁੱਤ ਤੈਨੂੰ ਜਾਣਾ ਪਊਗਾ। ਨਹੀਂ ਅੰਨੀ ਨੇ ਤਾਂ ਜਾਇਦਾਦ ਪਹਿਲਾਂ ਹੀ ਖੁੱਲੀ ਹੋਵੇ, ਉਮਰ ਦੇ ਵੱਡੇ ਨੂੰ ਸਾਰੀ ਛੋਟੀ ਉ- ਵੱਡੀ ਸਾਰੀ ਸਮਝ ਹੁੰਦੀ ਐ। ਤੈਨੂੰ ਕਦੇ ਨੀ ਮੰਦਾ ਬੋਲਦਾ, ਨਾ ਉਹ ਮੈਨੂੰ ਵਧੀਆ ਰੱਖੂਗਾ ਵੀ ਮੇਰੀ ਸੱਸ ਹੈ ਵਿਚਾਰੀ ਬੁੜੀ। ਮੇਰੇ ਕਹਿੰਦੇ ਦੇਖ ਲੈ, ਮੇਰੇ ਤਾਂ ਕਹਿੰਦਾ ਦੇਖ ਲੈ, ਆਪਣੀ ਸੁੱਧ ਦੇਖੀ ਜਾਨੀ ਐ।
ਚੱਲ ਬੇਬੇ, ਮਰਜ਼ੀ ਹੈ ਤੇਰੀ, ਕਰਨਾ ਵਿਆਹ ਕਰ ਦੇ ਜਿਵੇਂ ਤੈਨੂੰ ਠੀਕ ਲੱਗਦਾ।
ਚੱਲ ਪੁੱਤ ਵਧੀਆ, ਤੈਂ ਮੇਰੇ ਧੌਲਾਂ ਦੀ ਰੱਖਤੀ। ਸਿਆਣੀ ਬਣ ਕੇ ਰਹੀਂ, ਉੱਥੇ ਕਾਸ ਦਾ ਘਾਟਾ ਨਹੀਂ ਹੈਗਾ। ਜੇ ਜੇ ਮਰਜ਼ੀ ਖਾਈ, ਜੇ ਜੇ ਮਰਜ਼ੀ ਹੰਢਾਈ, ਮੌਜ ਕਰੀ। ਵਧੀਆ ਰਹੀ ਤਾਂ ਮੇਰੀ ਮੰਨ ਲਈ। ਸੁੱਖ ਚੰਗਾ ਪੁੱਤ, ਵਧੀਆ ਰਹੀ।
ਚੰਗਾ ਬੇਬੇ।
ਚੱਲ ਹੁਣ ਮੇਰਾ ਬੋਝ ਹੌਲਾ ਹੋ ਜਾਊਗਾ, ਤੇਰਾ ਮੈਨੂੰ ਦਿਨ ਰਾਤ ਦਾ ਫਿਕਰ ਹੈ।
ਕੋਈ ਨਾ ਬੇਬੇ, ਕਰ ਲੈ ਜਿੱਥੇ ਵਿਆਹ ਕਰਨਾ ਹੈ। ਨਿਭਾਉਣ ਤਾਂ ਮੈਂ ਉੱਥੇ ਹੀ ਲੱਗੀ, ਤਲਾਕ ਦੇ ਕੇ ਆ ਜਾਊਂਗੀ ਮੈਂ ਤਾਂ। ਮੈਂ ਤਾਂ ਉਹਨੂੰ ਹੀ ਪਿਆਰ ਕਰਦੀ ਆ। ਕਰ ਲੈ ਜਿੱਥੇ ਵਿਆਹ ਕ ਹੁੰਦਾ ਤੇਰੇ ਤੋਂ।
ਆ ਲਓ ਜੀ, ਦੁੱਧ ਪੀ ਲਓ ਜੀ।
ਕੋਈ ਗੱਲ ਨਹੀਂ, ਸਾਈਡ 'ਤੇ ਰੱਖ ਦਿਓ ਤੁਸੀਂ।
ਵੈਸੇ ਮੈਂ ਤੁਹਾਨੂੰ ਇੱਕ ਗੱਲ ਕਹਾਂ ਜੀ?
ਹਾਂਜੀ ਹਾਂਜੀ, ਪੁੱਛੋ।
ਤੁਸੀਂ ਖੁਸ਼ ਤਾਂ ਹੋ ਜੀ ਮੇਰੇ ਨਾਲ ਵਿਆਹ ਕਰਾ ਕੇ ਜੀ?
ਹਾਂਜੀ ਹਾਂਜੀ, ਖੁਸ਼ ਹਾਂ ਮੈਂ।
ਅ, ਤੁਹਾਡੇ ਨਾਲ ਕੋਈ ਧੱਕਾ ਦੀ ਨਹੀਂ ਹੋਇਆ ਜੀ, ਮਜਬੂਰੀ ਜਦ ਨਹੀਂ ਵਿਆਹ ਕਰਵਾਇਆ ਜੀ ਤੁਸੀਂ ਨੇ?
ਨਹੀਂ ਨਹੀਂ, ਧੱਕਾ ਤਾਂ ਕੋਈ ਨਹੀਂ ਹੋਇਆ। ਅਹ ਕਿਉਂ, ਕੀ ਗੱਲ ਹੋ ਗਈ?
ਨਹੀਂ, ਵੈਸੇ ਮੇਰਾ ਹੱਕ ਆ ਜੀ ਪੁੱਛਣ ਦਾ।
ਨਹੀਂ ਨਹੀਂ, ਕੋਈ ਧੱਕਾ ਨਹੀਂ ਹੋਇਆ, ਮੇਰੀ ਮਰਜ਼ੀ ਨਾਲ ਹੀ ਹੋਇਆ।
ਠੀਕ ਹੈ ਜੀ, ਬਾਕੀ ਮੈਂ ਵੀ ਜਾਣਦਾ ਜੀ ਵੀ ਤੁਹਾਡੇ ਨਾਲ ਕੀ ਹੋਇਆ ਜੀ ਪਿੱਛੇ। ਮੈਂ ਚਾਹੁੰਦਾ ਜੀ ਤੁਸੀਂ ਸਾਰਾ ਕੁਝ ਭੁੱਲ ਜਾਓ ਜੀ। ਬਾਕੀ ਮੇਰੇ ਨਾਲ ਵੀ ਤੁਹਾਨੂੰ ਪਤਾ ਹੀ ਹੈ ਜੀ ਕੀ ਹੋਇਆ ਜੀ।
ਦੇਖੋ, ਥੋੜ੍ਹਾ ਕੁ ਤਾਂ ਟਾਈਮ ਲੱਗੇਗਾ ਹੀ ਇੱਕ ਦੂਜੇ ਨੂੰ ਜਾਣਨ ਨੂੰ।
ਉਹ ਤਾਂ ਕੋਈ ਗੱਲ ਨਹੀਂ ਜੀ, ਟਾਈਮ ਤਾਂ ਲੈ ਲਿਓ ਜੀ, ਵੈਸੇ ਜ਼ਿਆਦਾ ਟਾਈਮ ਨਾ ਲਾਇਓ ਜੀ।
ਨਹੀਂ ਨਹੀਂ, ਤੁਸੀਂ ਐਵੇਂ ਟੈਨਸ਼ਨ ਨਾ ਲਓ।
ਠੀਕ ਆ ਜੀ, ਲਓ ਜੀ ਆਹ ਦੁੱਧ ਪੀ ਲਓ ਜੀ।
ਅ, ਤੁਸੀਂ ਪੀ ਲਓ।
ਨਹੀਂ, ਤੁਸੀਂ ਪੀਓ ਜੀ।
ਓਏ ਆਹਾ ਓਏ, ਇਹ ਕੌਣ ਹੈਗੀ? ਉਹ ਕਿਤੇ ਮਾਮੇ ਨੇ ਘਰ ਤਾਂ ਨਹੀਂ ਵੇਚਤਾ ਕਿਸੇ ਨੂੰ? ਇਹ ਕਿਹੜੀ ਹੈ ਯਾਰ, ਕੱਪੜੇ ਜੇ ਪਾਈ ਜਾਂਦੀ ਹੈ? ਮਾਮੇ ਨੂੰ ਵੀ ਮਰੀ ਨੂੰ ਤਾਂ ਤਿੰਨ ਸਾਲ ਹੋ ਗਏ। ਪੁੱਛਾਂ ਸਹੀ, ਕਿਤੇ ਮਾਮਾ ਘਰ ਵੇਚ ਕੇ ਕਿਸੇ ਪਾਸੇ ਹੋਰ ਲੈ ਲਿਆ ਹੋਵੇ, ਗੱਲਾਂ ਹੀ ਕਰਦਾ ਸੀ ਉਦੋਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਕੌਣ?
ਤੁਸੀਂ ਕੌਣ ਜੀ?
ਤੁਸੀਂ ਕਿਹਦੇ ਘਰੇ ਆਏ ਹੋ?
ਮੈਂ ਤਾਂ ਮੇਰੇ ਮਾਮੇ ਦੇ ਘਰੇ ਆਇਆ ਜੀ।
ਇਹ ਤੁਹਾਡੇ ਮਾਮੇ ਦਾ ਹੀ ਘਰ ਹੈ। ਅ, ਤੇ ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਤਾਂ ਜੀ ਭਾਣਜਾ ਉਹਦਾ। ਤੁਸੀਂ ਕਿਵੇਂ ਜੀ ਉਰੇ? ਤੁਸੀਂ ਇਹ ਚੂੜਾ ਚੜਾ ਪਾ ਰੱਖਿਆ ਹੈਗਾ, ਰਿਸ਼ਤੇਦਾਰੀ ਚੋਂ ਆਏ ਕਦੋਂ
ਉਹ ਨਹੀਂ ਨਹੀਂ, ਮੈਂ ਤਾਂ ਉਹਨਾਂ ਨਾਲ ਵਿਆਹੀ ਹਾਂ।
ਤੁਸੀਂ?
ਹਾਂਜੀ।
ਚਾੜਤਾ ਚੰਦ ਮਾਮੇ ਨੇ
ਨਹੀਂ, ਮੇਰਾ ਹੁਣੇ ਵਿਆਹ ਹੋਇਆ ਹੈ।
ਟਿੱਕਾ ਟਰ ਕੀ ਜਨਾਨੀ ਲਿਆ ਹੋਵੇ, ਕਿੱਥੋਂ ਦੇਤੀ ਇਹਨੂੰ ਕਿਸੇ ਨੇ। ਅੱਛਾ ਜੀ।
ਅ, ਤੁਸੀਂ ਕੋਈ ਕੰਮ ਆਏ ਸੀਗੇ?
ਕੰਮ ਨਹੀਂ, ਮੈਂ ਵੀ ਉਰੀ ਰਹਿਣਾ, ਮੈਂ ਔਰ ਮਾਮਾ ਇਕੱਠੇ ਹੀ ਰਹਿੰਦੇ ਗੇ।
ਅੱਛਾ।
ਮੈਂ ਤਾਂ ਕਈ ਸਾਲ ਹੋ ਗਈ, ਦੱਸਿਆ ਨੀ ਮਾਮੇ ਨੇ।
ਅ, ਨਹੀਂ ਨਹੀਂ, ਚਲੋ ਗੱਲਾਂ ਦੀ ਗੱਲਾਂ, ਤੁਸੀਂ ਅੰਦਰ ਆ ਜਾਓ।
ਅੱਛਾ, ਮੈਂ ਤਾਂ ਦਸ ਕੁ ਦਿਨ ਪਟਿਆਲੇ ਬਾਗੇ ਦੀ ਯਾਰ ਦੋਸਤਾਂ ਲਵੇ ਪੜਦਾ ਨਹੀਂ ਮੈਂ ਉੱਥੇ।
ਅੱਛਾ ਅੱਛਾ, ਚਲੋ।
ਹਾਂ, ਮੇਰਾ ਮਾਮਾ ਆ ਗਿਆ ਗੱਡੀ ਤੋਂ?
ਉਹ ਹਾਂਜੀ, ਅੰਦਰ ਹੀ ਹੈ, ਉਹ ਨਹਾ ਰਹੇ, ਤੁਸੀਂ ਅੰਦਰ ਹੀ ਆ ਜਾਓ।
ਅੱਛਾ, ਨਾ ਰਹੇਗਾ ਹੁਣ ਤਾਂ ਸਾਬਣ ਨਾਲ ਨਹਾਉਂਦਾ ਹੋਊਗਾ ਨਾ ਜੀ। ਪਹਿਲਾਂ ਤਾਂ ਲੱਸੀਆਂ ਜੀ ਮਰੀ ਜਾਂਦਾ ਉਹ ਟੱਕਰਾਂ। ਹੋਰ ਫਿਰ ਮਾਮੀ ਕਿੱਥੋਂ ਆਈ ਆ ਤੂੰ? ਕਿਹੜਾ ਪਿੰਡ ਆ ਤੇਰਾ?
ਇੱਥੇ ਲਹਿਰੇ ਤੋਂ ਹੀ ਆਈ ਹਾਂ ਮੈਂ।
ਅੱਛਾ, ਬਹਿ ਤਾਂ ਜਾ ਫਿਰ, ਤਾਂ ਸੰਗੀ ਜਾਨੀ ਹੈਗੀ।
ਨਾ ਨਾ, ਅ, ਚੱਲ ਤੂੰ ਬੈਠ, ਮੈਂ ਪਾਣੀ ਲੈ ਕੇ ਆਉਂਦੀ।
ਹਾਂ, ਪਾਣੀ ਲਿਆ ਦੇ ਮਾਮੀ। ਮਾਮੇ ਨੂੰ ਵੀ ਮਾਰ ਦੇ ਬਾਜ ਆ, ਕਹਿੰਦੇ ਨਵਦੀਪ ਆ ਗਿਆ।
ਹਾਂ ਮਾਂ।
ਮਾਮਾ ਵੀ ਵਧੀਆ ਰਿਹਾ ਜਿਹੜਾ ਵਿਆਹ ਕਰਾ ਗਿਆ।
ਹੈਂ? ਓਏ ਆ ਓਏ ਭਾਣਜਿਆ, ਠੀਕ ਹੈ, ਕਦੋਂ ਆਇਆ ਦੀ?
ਆਹਾ ਮਾਮਾ, ਹੋਰ ਮਾਮੇ ਠੀਕ ਐ? ਬਸ ਆ ਹੁਣੇ ਆਇਆ ਤੇਰੇ ਮੂਰੇ ਮੂਰੇ।
ਅੱਛਾ, ਬਹੁਤ ਟਾਈਮ ਲਾਇਆ ਤੂੰ ਵੀ, ਕਈ ਦਿਨ ਲਾ ਕੇ ਆਇਆ ਕੰਜਰ ਦਿਆ।
ਉਹ ਮੈਨੂੰ ਲੱਗ ਗਏ, ਉਹ ਯਾਰ ਦੋਸਤਾਂ ਨੇ ਪਾਰਟੀ ਰੱਖੀ, ਦੋ ਤਿੰਨ ਦਾ ਜਨਮ ਦਿਨ ਸੀਗਾ।
ਅੱਛਾ,
ਹਾਂ, ਇੱਕ ਦਿਨ ਅਸੀਂ ਘੁੰਮਣ ਵਗ ਗਏ ਉਧਰ ਮਨਾਲੀ ਗਣੀ।
ਚਲੋ ਭਾਈ, ਮੁੰਡੇ ਖੁੰਡਿਓ ਤੁਹਾਡਾ ਟਾਈਮ ਹੈ ਹੁਣ, ਰੱਬ ਸਭ ਨੂੰ ਵਧਾਵੇ।
ਹੋਰ ਵਧਾਈਆਂ ਤੈਨੂੰ, ਚੋਰੀ ਚੋਰੀਆਂ ਕਰਾ ਗਿਆ ਵਿਆਹ ਤੂੰ।
ਉਹ ਚੋਰੀ ਚੋਰੀ ਭਾਣਜਾ, ਤੈਨੂੰ ਕਾਇ ਤਾਂ ਫੋਨ ਲਾਏ, ਤੂੰ ਕਿਹੜਾ ਚੱਕਦਾ ਹੈ?
ਉਹ ਫੋਨ ਮੇਰਾ ਡੀਗੇ ਦੀ ਨਵਾਂ ਲੈਤਾਗਾ,
ਫੇਰ ਇਹ ਚ ਮੇਰਾ ਖੋਟ ਕੀ ਹੈ?
ਚਾਹ ਬਣਾਵਾਂ ਤੁਹਾਡੇ ਲਈ?
ਉਹ ਵਾ ਪਤਾ ਹੀ ਲੱਗਿਆ। ਚਾਹ? ਹਾਂ, ਚਾਹ ਬਣਾ ਲਊ ਘੁੱਟ ਕੁ, ਮੇਰਾ ਸਿਰ ਜਾ ਦੁਖਣ ਲੱਗ ਗਿਆ ਦੀ ਬੱਸ ਇਹ ਚ।
ਚਲੋ।
ਮੈਂ ਤਾਂ ਤੈਨੂੰ ਭਾਣਜਾ ਇੰਨੇ ਫੋਨ ਲਾਏ, ਮੈਨੂੰ ਵੀ ਟੈਨਸ਼ਨ ਹੋ ਗਈ ਬਈ ਫੋਨ ਕਾਹਤੋਂ ਨਹੀਂ ਚੱਕਦਾ।
ਉਹ ਮੈਂ ਫੋਨ ਮੇਰਾ ਡਿੱਗ ਗਿਆ ਉੱਥੇ, ਫਿਰ ਨੰਬਰ ਲੈਤਾ ਨਾਲੇ ਫੋਨ ਲੈਤਾ ਨਾ, ਮੈਂ ਉੱਥੇ ਨੁਕਸਾਨ ਹੋਰ ਹੋ ਗਿਆ ਖੜਾ।
ਅੱਛਾ।
ਹੋਰ ਉਹਦਾ ਨੁਕਸਾਨ ਮੇਰੇ ਅਕਾਊਂਟ 'ਚ ਹੈਗੇ ਤੇ ਪੈਸੇ ਉੱਥੋਂ ਕਢਾ ਲਏ ਮੈਂ।
ਚਲੋ, ਤੂੰ ਕਿਹੜਾ ਗੌਰ ਰੱਖਦਾ, ਤੈਨੂੰ ਕਾਇ ਵਾਰ ਦਾ ਕਿਹਾ।
ਉਹ ਉੱਥੇ ਬੁੜਕਣਾ ਹੀ ਜਾਏ ਤੇ ਉਧਰ ਅਸੀਂ ਮਾਗੇ ਤੇ ਪਹਾੜਾਂ 'ਚ।
ਅੱਛਾ, ਠੰਡੇ ਮੌਸਮ ਜਾ ਕੰਜਰ ਦਾ ਕੱਲੀ ਵਗ ਜਾਣਾ, ਸਾਨੂੰ ਵੀ ਲੈ ਜਾ ਕਰਾ।
ਹੋਰ ਉੱਥੋਂ ਜੇਮ 'ਚ ਹੋਰ ਠੰਡੇ ਮੌਸਮ 'ਚ ਵਗ ਤੇ। ਉਹ ਮੈਂ ਕਿਹਾ ਬਸ ਚੱਲਾਂ ਨਾਲ ਮਾਮੀ ਨੂੰ ਲੈ ਚੱਲਾਂਗੇ ਹੁਣ।
ਹੋਰ ਤਾਂ ਹੀ ਤਾਂ ਕਹਿ ਰਿਹਾਗਾ।
ਹੋਰ ਚੱਲ ਵਧੀਆ ਵਧੀਆ, ਖੁਸ਼ ਰਹਿੰਦੇ ਹੁਣ ਤਾਂ ਮਾਮੀ।
ਹਾਂ ਰਹਿੰਦੀ ਆ ਬਸ, ਅਜੇ ਤੈਨੂੰ ਪਤੀ ਐ।
ਅੱਛਾ,
ਚੱਲ ਹੌਲੀ ਹੌਲੀ ਖੁੱਲ ਜੂਗੀ।
ਉਮਰ ਦਾ ਖਾਸਾ ਫਰਕ ਆ ਮਾਮੇ ਹਨਾ।
ਉਹ ਭਾਣਜਾ ਕਿਉਂ ਮਖੌਲਾਂ ਕਰਦਾ?
ਤੂੰ ਹਾਂ ਮਖੌਲ ਨਹੀਂ।
ਪਹਿਲਾਂ ਮੇਰੀ ਗੱਲ ਸੁਣ, ਤੂੰ ਤਾਂ ਵਗ ਜਾਣਾ ਭਾਈ ਬਾਹਰ ਅੰਦਰ, ਮੈਨੂੰ ਇਕੱਲੇ ਨੂੰ ਕੰਧਾਂ ਖਾਂਦੀਆਂ ਨੇ ਉਰੇ।
ਹੋਰ
ਤੈਨੂੰ ਪਤਾ ਨਾ ਰੋਟੀ ਟੁੱਕ ਦਾ ਆਪਣਾ ਔਖਾ ਦੀ, ਆਪੇ ਹੱਥ ਫੂਕਦੇ ਤੇ ਹੁਣ ਰੋਟੀ ਪੱਕਦੀ ਤਾਂ ਹੋ ਗਈ ਆਪਣੀ।
ਓਏ ਹੋਰ ਓਏ ਹੋਰ ਆਪਾਂ ਪਹਿਲਾਂ ਆਪੇ ਫੂਕੀ ਜਾਂਦੇ ਤੇ ਨਾਲ ਕੱਚੀਆਂ ਪੱਕੀਆਂ ਲਾਹੀ ਜਾਂਦੇ ਤੇਗੇ। ਚੱਲ ਘੱਟੋ ਘੱਟ ਹੁਣ ਰੋਟੀ ਬਣਾਉਣ ਜੋਗੀ ਦਾ।
ਹੋਰ ਆ ਰੋਟੀ ਰੋਟੀ ਦਾ ਖਾ ਲਿਆ ਕਰਾਂਗੇ ਹੁਣ ਢਿੱਡ ਭਰ ਕੇ।
ਹੂੰ ਉਹ ਚੱਲ ਵੀ ਮੈਂ ਤਾਂ ਇਹਦੀ ਮਾਂ ਕਦੇ ਤਾਂ ਘਰ ਵੇਚਤਾ।
ਉਹ ਕਾਹਨੂੰ ਵੇਚਤਾ ਕੰਜਰ ਦਿਆ।
ਮਾਇਆ ਜੋ ਤੁਸੀਂ ਮੈਨੂੰ ਕੀ ਪਤਾ ਹੁਣ ਤਾਂ ਵਿਆਹ ਕਰਾ ਲਿਆ
ਲੈ ਤੈਨੂੰ ਦੱਸਿਆ ਤਾਂ ਹੈਗਾ, ਤੇਰਾ ਕਿਹੜਾ ਟੈਲੀਫੋਨ ਲੱਗਿਆ ਨਾ। ਉਦੋਂ ਬਾਅਦ ਮੈਂ ਵੀਹ ਵਾਰ ਲਾ ਲਿਆ, ਲੱਗ ਸੁੱਚ ਆਫ ਸੁੱਚ ਆਫ ਦੱਸ ਦਿਆ ਕਰੇ।
ਨਾ। ਆਪਣੀ ਗੱਡੀ ਬਾਰੇ ਮੈਂ ਗੱਡੀ ਵੀ ਦੇਖੀ।
ਉਹ ਗੱਡੀ ਦਾ ਉਹ ਗਵਾਂਢੀਆਂ ਦਾ ਮੁੰਡਾ ਲੈ ਗਿਆ, ਉਹਦੀ ਮਾਂ ਬਿਮਾਰ ਹੋ ਰਹੀ ਦੀ ਵਿਚਾਰੇ ਦੀ, ਕਹਿੰਦਾ ਧੁੱਪ ਆ ਗਈ, ਕਹਿੰਦਾ ਤੇਰੀ ਗੱਡੀ ਦੇ ਦੇ।
ਅੱਛਾ ਅੱਛਾ,
ਮੈਂ ਕਿਹਾ ਭਾਈ ਲੈ ਜਾ, ਕੋਈ ਗੱਲ ਨਹੀਂ।
ਠੀਕ ਹੈ, ਚੱਲ ਨਾ ਕੋਈ ਨਹੀਂ, ਗੁਆਂਢੀ ਤੱਕ ਸੌ ਲੋੜ ਪੈ ਜਾਂਦੀ ਹੈਗੀ।
ਹਾਂ ਹੋਰ ਆ, ਹੋਰ ਦੱਸ ਭਰਾ।
ਹੋਰ ਐਂ ਠੀਕ ਠਾਕ ਆ, ਵਧੀਆ।
ਐਂ ਦੱਸ ਤੇਰੀ ਮਾਮੀ ਵਧੀਆ ਕੀ?
ਮਾਮੀ ਦਾ ਮਾਮੀ ਤਾਂ ਬਹੁਤ ਘੈਂਟ ਹੈਗੀ।
ਹਾਂ, ਸੁਭਾਅ ਕਿਵੇਂ ਲੱਗਿਆ ਤੈਨੂੰ, ਐਂ ਦੱਸ।
ਹੋਰ ਮੈਨੂੰ ਵੀ ਸੁਭਾਅ ਤਾਂ ਮੈਂ ਕਿਹਾ ਪੁੱਛਣਾ ਉਸ ਬੜਾ ਵਧੀਆ ਲੱਗਿਆ।
ਚਲੋ ਸ਼ੁਕਰ ਹੈ, ਚੱਲ ਹੌਲੀ ਹੌਲੀ।
ਹੋਰ ਵਧੀਆ ਬੋਲਦੀ ਹੈਗੀ, ਬਾਕੀ ਹਜੇ ਵਰਤੇ ਤੋਂ ਪਤਾ ਲੱਗ ਜੂਗਾ।
ਹਾਂ ਇਹ ਤਾਂ ਹੈ, ਹੌਲੀ ਹੌਲੀ ਆਪੇ ਜੀ ਲਾ ਲੂਗੀ।
ਹਾਂ ਹਨਾ, ਚੱਲ ਉਮਰ ਦਾ ਕੁਛ ਨਹੀਂ ਹੁੰਦਾ ਹੈਗਾ, ਚੱਲੀ ਜਾਂਦਾ। ਅੱਜ ਕੱਲ੍ਹ ਦੀਆਂ ਕੁੜੀਆਂ ਬਹੁਤ ਸਿਆਣੀਆਂ ਨੇਗੀਆਂ, ਆਪੇ ਸਮਝ ਜਾਂਦੀਆਂ ਨੇ।
ਉਹ ਭਾਣਜਿਆ, ਉਹ ਕਹਿੰਦੇ ਨਹੀਂ ਹੁੰਦੇ ਉਮਰਾਂ 'ਚ ਕੀ ਰੱਖਿਆ, ਦਿਲ ਜਿਹਦਾ ਜਵਾਨ, ਕੁਛ ਇਹਦਾ ਹੀ ਚੱਲਦਾ ਰਹਿੰਦਾ, ਕੁਛ ਨਹੀਂ ਹੁੰਦਾ।
ਕਿ ਦਿਲ ਹੋਣਾ ਚਾਹੀਦਾ ਜ਼ਬਾਨ ਚੱਲੀ ਜਾਂਦਾ ਕੁਛ ਨੀ। ਆਪਣੀ ਰੋਟੀ ਪੱਕਦੀ ਹੋਈ, ਗੱਲ ਮੁੱਕਦੀ ਇਹ ਆ।
ਹੋਰ ਹਾਂ, ਸਭ ਤੋਂ ਵੱਡੀ ਗੱਲ ਤਾਂ ਇਹ ਆ ਭਾਈ ਆਪਣੇ ਦਾ ਦੇਖ ਲੈ ਹੱਥ ਸੜ ਗਏ ਨੇ।
ਹਾਂ ਉਹੀ ਤਾਂ ਗੱਲ ਆ, ਜਮੀ ਭਾਵੇਂ ਦਾ ਕਾਲੇ ਕੱਖ ਆਪਾਂ ਤਾਂ ਚੁੱਲ੍ਹਿਆਂ 'ਚ ਫੂਕ ਫੂਕ।
ਹੋਰ ਚੱਲ ਤੂੰ ਐਂ ਕਰ, ਬਾਹਲੀਆਂ ਗੱਲਾਂ ਨਾ ਕਰ, ਤੂੰ ਆਇਆ ਧੁੱਪੋਂ, ਤੂੰ ਵੀ ਨਾ ਆਇਆ।
ਮੈਂ ਬਸ ਨਹਾ ਕੇ ਆਉਣਾ ਮਾੜੇ ਕੱਪੜੇ, ਪਾਣੀ ਪਾਣੀ ਤਾਂ ਪੀਣਾ, ਮਾਮੀ ਚਾਹ ਬਣਾਉਣ ਗਿਆ, ਉਹ ਕਹੂਗੀ ਵੀ ਹੁਣ ਨਹਾਉਣ ਵਗ ਗਿਆ।
ਹਾਂ ਉਦੋਂ ਬਾਅਦ ਮਾਰਾਂਗੇ ਗੱਲਾਂ ਆਪਾਂ ਬਹਿ ਕੇ। ਓਏ ਜਦ ਨੂੰ ਚਾਹ ਬਣੂਗੀ ਉਦੋਂ ਨੂੰ ਨਹਾ ਕੇ ਆ ਜਾਏਗਾ ਬੌਲਿਆ। ਹੋਰ ਕੀ ਹੈ।
ਤੂੰ ਨਹਾ ਆਇਆ ਹੈ?
ਹਾਂ ਮੈਂ ਤਾਂ ਨਹਾਇਆ, ਗਰਮੀ ਹੋ ਰਹੀ ਆ, ਨਹਾਇਆ ਤੂੰ ਵੀ।
ਚੱਲ ਫਿਰ ਮੈਂ ਨਹਾ ਕੇ ਆਉਣਾ ਚੰਗਾ, ਔਰ ਮੈਂ ਇੱਧਰੋਂ ਕੱਪੜੇ।
ਹੋਰ ਨਹਾ ਕੇ ਆ ਛੇਤੀ, ਫੇਰ ਮਾਰਦੇ ਆ ਚਾਰ ਗੱਲਾਂ ਆਪਾਂ। ਇੰਨੇ ਮੈਂ ਕਰਦਾ ਆਰਾਮ।
ਹੈਂ, ਗਰਮੀ ਭਾਈ ਬਾਹਲੀ ਜ਼ਿਆਦਾ ਪੈਂਦੀ ਹੈ, ਕੀ ਕਰੀਏ।
ਲੈ ਬੇਬੇ ਪਾਣੀ।
ਲੈ ਪੁੱਤ ਬਹਿ ਜਾ, ਪਤਾ ਪੀ ਲੈ।
ਹਾਂ, ਮੈਂ ਪੀ ਲਿਆ ਸੀ।
ਤੇਰਾ ਹੀ ਦੱਸ ਪਹਿਲਾਂ ਮੈਨੂੰ ਜੀ ਲੱਗ ਗਿਆ।
ਹਾਂਜੀ, ਲੱਗ ਹੀ ਗਿਆ ਜੀ। ਫਿਰ ਤੁਹਾਡੀ ਯਾਦ ਤਾਂ ਆਉਂਦੀ ਹੈ, ਤਾਂਹੀਓ ਮੈਂ ਮਿਲਣ ਆ ਗਈ।
ਚੱਲ ਪੁੱਤ ਯਾਦ ਤਾਂ ਫਿਰ ਮਾਵਾਂ ਦੀ ਆਉਂਦੀ ਹੁੰਦੀ ਹੈ। ਤੂੰ ਐਂ ਦੱਸ, ਤੈਨੂੰ ਘੂਰਦਾ ਕਰਦਾ ਤਾਂ ਨਹੀਂ ਕੰਜਰ?
ਨਾ ਨਾ ਬੇਬੇ, ਕੁਛ ਨਹੀਂ ਕਹਿੰਦਾ ਮੈਨੂੰ।
ਚੱਲ ਸ਼ੁਕਰ ਹੈ, ਪੈਸਾ ਟਕਾ ਦੇ ਹੀ ਜਾਂਦਾ ਤੈਨੂੰ ਵਧੀਆ?
ਹਾਂ ਹਾਂ, ਵਧੀਆ ਹੈ।
ਤੂੰ ਤਾਂ ਨਹੀਂ ਕੰਮ ਧੰਦਾ ਸਾਰਾ ਵਧੀਆ ਕਰ ਲੈਣੀ ਹੈ?
ਹਾਂ ਹਾਂ, ਕੰਮ ਸਾਰਾ ਵਧੀਆ ਕਰ ਲੈਂਦੀ ਹਾਂ।
ਜੀ ਲਾ ਕੇ ਰਹੀ ਹੁਣ, ਜਾਇਦਾਦ ਦੇ ਕੰਮ ਹੈ। ਬਾਕੀ ਹੁਣ ਆਪਣੇ ਘਰੇ ਉਰੇ ਆਈਏ, ਤੈਨੂੰ ਸਾਰਾ ਹੀ ਪਤਾ ਆਪਾਂ ਔਖਿਆਂ।
ਓਹੋ ਬੇਬੇ, ਤੂੰ ਬੇਬੇ ਐਵੇਂ ਹੀ ਫਿਕਰ ਕਰਦੀ ਰਹਿੰਦੀ ਹੈ ਮੇਰੀ।
ਫਿਕਰ ਤਾਂ ਮੈਨੂੰ ਜੇ ਰਾਤ ਨੂੰ ਅੱਖ ਖੁੱਲੀ ਮੇਰੀ ਤੇਰੇ 'ਚ ਜਾਨ ਵਗ ਜਾਂਦੀ ਹੈ ਵੀ ਹੁਣ ਪਤਾ ਨਹੀਂ ਕਿਵੇਂ ਹੈ। ਹੁਣ ਤਾਂ ਮੈਨੂੰ ਐਂ ਲੱਗਦਾ ਕਹਿੰਦਾ ਵੀ ਠੀਕ ਆ, ਹੁਣ ਮੇਰੀ ਪੁੱਤ ਜਾਨ ਸਕਾਲੀ ਹੋ ਗਈ।
ਪਰ ਜੇ ਕਿਤੇ ਘੂਰੇ ਘਰੇ ਤਾਂ ਮੈਂ ਜਿਵੇਂ ਜੁੰਡੇ ਵੀ ਖੇਡ ਦੂੰ ਉਹਦੇ, ਇੰਨੀ ਮੈਂ ਲਿਹਾਜ਼ ਵੀ ਨਹੀਂ ਰੱਖਦੀ।
ਚੱਲ ਚੰਗਾ। ਨਾ ਬੇਬੇ, ਐ ਤਾਂ ਉਹ ਕੁਛ ਨਹੀਂ ਕਹਿੰਦਾ ਮੈਨੂੰ।
ਪਰ ਮੇਰਾ ਪੁੱਤ ਬਣ ਕੇ ਤੂੰ ਸਿਆਣੀ ਬਣ ਕੇ ਰਹੀਂ, ਠੀਕ ਹੈ? ਤੂੰ ਨਾ ਕੋਈ ਗਲਤੀ ਕਰੀ, ਫਿਰ ਤੇਰੇ ਕੋਲ ਮਜਾਲ ਉਹਦੀ ਝਾਕ ਜੀ ਤੇਰੇ ਕਨੀ।
ਓਹੋ, ਨਹੀਂ ਨਹੀਂ ਬੇਬੇ,
ਜਿਹੜੀ ਚੀਜ਼ ਤੈਨੂੰ ਲੋੜ ਹੈ, ਜੀ ਕਰੇ ਖਾਣ ਨੂੰ ਮੰਗਾ ਲਈ, ਭਈ ਆਹ ਲਿਆ ਦੇ ਸਬਜ਼ੀ, ਦਾਲ ਸਬਜ਼ੀ ਕੋਈ ਵੀ ਹੈ, ਐਂ ਯਕੀਨ ਨਾ ਕਿਤੇ।
ਐ ਤਾਂ ਬੇਬੇ ਕੋਈ ਘਾਟ ਹੀ ਨਹੀਂ ਕਰੇ, ਸਾਰਾ ਕੁਛ ਲੈ ਕੇ ਆਉਂਦਾ ਉਹ।
ਬਸ ਫਿਰ ਆਹੀ ਬਹੁਤ ਹੁੰਦਾ, ਹੋਰ ਬੁੜੀਆਂ ਨੇ ਕੀ ਕਰਨਾ? ਚੰਗਾ ਖਾਣਾ ਹੈ, ਚੰਗਾ ਕੱਪੜਾ ਲੀੜਾ ਮੰਗਾ ਲਿਆ ਕਰ ਤੈਂ, ਹੋਰ ਕੁਝ ਨਹੀਂ। ਕਿਸੇ ਨਾਲ ਗੱਲ ਨਾ ਕਰੀ, ਕੰਧ ਉੱਤੋਂ ਦੀ ਨਾ ਝਾਕੀ, ਆਪਦੇ ਅੰਦਰ ਬੈਠੀ ਨੇ ਕਦੇ ਵੀ ਇਹਨੂੰ ਆਹ ਚੀਜ਼ ਲਿਆ ਦੇ, ਆਹ ਲਿਆ ਦੇ।
ਬੇਬੇ, ਆ ਬਾਈਕ ਕਿਹਦਾ ਖੜ੍ਹਿਆ?
ਉਹ ਆ, ਉਹਨਾਂ ਦੇ ਪਤਾ ਨਹੀਂ ਪ੍ਰੋਗਰਾਮ ਹੈ ਕੋਈ, ਜਨਮ ਜੁਰਮ ਦਿਨ ਮਨਾਉਂਦੇ ਨੇ, ਪੂਰੇ ਖੜਾ ਕੇ ਕਹਿੰਦੇ ਤੁਹਾਡੇ ਖੁੱਲ੍ਹਾ ਥਾਂ ਹੈ। ਮੈਂ ਖੜਾ ਦੋ ਭਾਈ, ਵਾਧੂ ਥਾਂ ਪਿਆ।
ਅੱਛਾ।
ਆਹੋ, ਪਰ ਮੈਨੂੰ ਤੇਰੇ ਕੋਲ ਠੰਡੀ ਹਵਾ ਤੇ ਸਿਆਣੀ ਬਣ ਕੇ ਰਹੀ।
ਓਹੋ ਬੇਬੇ, ਤੈਨੂੰ ਪਤਾ ਹੀ ਹੈ ਮੈਂ ਕਿੰਨੀ ਸਿਆਣੀ ਆ, ਮੇਰੇ ਤੋਂ ਸਿਆਣਾ ਤਾਂ ਕੋਈ ਹੋ ਹੀ ਨਹੀਂ ਸਕਦਾ।
ਉਹ ਤਾਂ ਮੈਨੂੰ ਪਤਾ ਹੈ, ਪਰ ਮੈਨੂੰ ਹੁਣ ਮੇਰੇ ਕੋਲ ਰਹੇਂਗੀ ਤੂੰ?
ਨਾ ਨਾ ਬੇਬੇ, ਇਹ ਤਾਂ ਇਹ ਕੰਮ ਆਏ ਸੀਗੇ, ਮੈਂ ਸੋਚਿਆ ਫਿਰ ਜਾਂਦੇ ਰਾਹ ਤੁਹਾਨੂੰ ਮਿਲ ਹੀ ਜਾਵਾਂ।
ਅੱਛਾ ਚਲੋ ਪੁੱਤ, ਆਹ ਤਾਂ ਬਾਹਲੀ ਸੋਹਣੀ ਗੱਲ ਕਰੀ, ਪਰ ਤੂੰ ਮੇਰੇ ਨਾਲ ਹੱਥਾਂ ਤੜਕੇ ਕਦੇ ਨਾ ਕਦੇ ਫੋਨ ਤਾਂ ਕਰ ਲਿਆ ਕਰ। ਮੈਂ ਭੱਠੀ ਦੀ ਖਿੱਲ ਵਾਂਗੂ ਤੜਫੀ ਜਾਂਦੀ ਘਰੇ ਬੈਠੀ।
ਕੋਈ ਨਾ ਬੇਬੇ, ਬਸ ਮੈਂ ਸੀਗਾ ਕਿ ਥੋੜ੍ਹੇ ਕੁ ਦਿਨ ਹਨਾ ਮਤਲਬ ਸਹੀ ਹੋ ਜੇ ਸਾਰਾ ਕੁਛ।
ਚਲੋ ਹਾਂ, ਉਹ ਤਾਂ ਤੇਰਾ ਘਰ ਹੈ ਹੁਣ, ਸਹੀ ਕਰੇਂਗੀ ਚੰਗੀ ਰਹੇਂਗੀ।
ਹਾਂ
ਚੰਗੀ ਨਾ ਮੈਨੂੰ ਕਹਾ ਦੇ ਉਰੇ, ਨਾ ਆਪ ਖਾ ਲਈ, ਫਿਰ ਤੇਰੇ ਨਾਲ ਚ ਕੁਛ ਨਹੀਂ ਹੁੰਦਾ।
ਚੱਲ ਬੇਬੇ, ਮੈਂ ਮਾੜਾ ਜਿਹਾ ਸਹੇਲੀ ਨੂੰ ਮਿਲ ਕੇ ਆਈ।
ਪੁੱਤ ਸਹੇਲੀ ਨੂੰ ਤਾਂ ਮਿਲਿਆ, ਤੇਰੇ ਗੈਲੋਂ ਕਿਤੇ ਉਹ ਨਾ ਘਰੇ ਆ ਜੀ, ਆ ਕੇ ਬੋਲੂ ਬੋਲ ਬੋਲ ਕਰੂਗਾ, ਮੈਂ ਇੱਥੋਂ ਕੁਛ ਬੋਲੇ ਜਾਊ।
ਨਾ ਨਾ ਬੇਬੇ, ਟਾਈਮ ਸਿਰ ਹੀ ਮੁੜ ਆਉਂਗੀ ਮੈਂ।
ਬਸ ਜਾ ਮੇਰਾ ਪੁੱਤ ਬਣ ਕੇ ਆਈ, ਜੇ ਪਤਾ ਲੱਗੇ ਵੀ ਗਈ ਆ ਗਈ। ਜਾ ਨੰਗ ਚੰਗਾ ਪੁੱਤ।
ਹਾਂ ਚੱਲ ਚੰਗਾ ਬੇਬੇ।
ਕਿੰਨਾ ਟਾਈਮ ਹੋ ਗਿਆ ਯਾਰ ਉਹਨੂੰ ਉਡੀਕਦੇ ਨੂੰ, ਆਈਏ ਨਹੀਂ ਹੈਗੀ।
ਕਿੱਥੇ ਰਹਿ ਗਿਆ? ਮੈਨੂੰ ਕਹਿ ਕੇ ਆਪ ਆਇਆ ਹੀ ਨਹੀਂ।
ਆਇਆ ਕਿਉਂ ਨਹੀਂ? ਇੱਧਰ ਦੇਖ ਤਾਂ ਸਹੀ। ਆਹ ਚੂੜਾ ਆ ਕੀ ਕੀਤਾ ਤੂੰ ਬੈਰ ਨੇ? ਕਿਹਦੇ ਨਾਮ ਦਾ ਚੂੜਾ ਪਾ ਲਿਆ ਤੈਨੇ ਇਹ?
ਮੈਂ ਕੀ ਕਰਦੀ, ਬੇਬੇ ਨੇ ਧੱਕੇ ਸਿਰ ਵਿਆਹ ਕਰ ਦਿੱਤਾ, ਹੋਰ ਮੇਰੇ ਕੋਲ ਕੋਈ ਚਾਰਾ ਹੀ ਨਹੀਂ ਸੀਗਾ।
ਇਹਦਾ ਮਤਲਬ ਤੂੰ ਮੈਨੂੰ ਪਿਆਰ ਹੀ ਨਹੀਂ ਕਰਦੀ। ਤੂੰ ਮੈਨੂੰ ਇੱਕ ਵਾਰ ਕਹਿੰਦੀ ਤਾਂ ਸਹੀ, ਆਪਾਂ ਲੰਘ ਚੱਲਦੇ ਕਿਧਰੇ।
ਵੇ ਜੇ ਜਾਣਾ ਹੁੰਦਾ ਨਾ ਤਾਂ ਹੁਣ ਨੂੰ ਮੈਂ ਤੇਰੇ ਨਾਲ ਕਦੋਂ ਦੀ ਚਲ ਜਾਂਦੀ।
ਇਹਦਾ ਮਤਲਬ ਤੂੰ ਮੈਨੂੰ ਪਿਆਰ ਨਹੀਂ ਕਰਦੀਗੀ।
ਮੈਂ ਕਦੋਂ ਕਿਹਾ ਮੈਂ ਤੈਨੂੰ ਪਿਆਰ ਨਹੀਂ ਕਰਦੀ?
ਫਿਰ ਆ ਤੂੰ ਚੰਗੀ ਨਹੀਂ ਕਰੀ ਯਾਰ ਮੇਰੇ ਨਾਲ।
ਮੈਂ ਦੱਸ ਕੀ ਕਰਦੀ ਹੋਰ?
ਡਰ ਗਈ ਤੂੰ ਤਾਂ ਸੱਚੀ। ਉਹ ਮੈਂ ਤਾਂ ਕਮਲੇ ਤੇਰੇ ਨਾਲ ਮਜ਼ਾਕ ਕਰਦਾ ਸੀਗਾ।
ਤੂੰ ਤਾਂ ਸੱਚੀ ਤਰਾਹ ਹੀ ਕੱਢ ਦਿੱਤਾ ਮੇਰਾ।
ਤਰਾ ਤਾਂ ਮੇਰਾ ਵੀ ਨਿਕਲ ਚੱਲਿਆ ਸੀਗਾ ਜਦੋਂ ਮੈਂ ਇਹ ਗੱਲ ਸੁਣੀ ਨਾ ਵੀ ਸਰਪੰਚ ਦਾ ਛੋਟਾ ਭਾਈ ਆ ਜਿਹਦੇ ਨਾਲ ਤੇਰਾ ਵਿਆਹ ਹੋਇਆਗਾ, ਪੂਰਾ ਮੋਟੀ ਸਾਵੀਂ ਆ। ਓਏ ਆਪਾਂ ਤਾਂ ਰਾਜਮਾ ਖਾਵਾਂਗੇ, ਰਾਜਮਾ।
ਇਹ ਗੱਲ ਬਾਰੇ ਤੈਨੂੰ ਕਿਵੇਂ ਪਤਾ?
ਸਾਰਾ ਕੁਝ ਪਤਾ ਕਰ ਲਿਆ ਸੀ ਜਦੋਂ ਤੇਰਾ ਵਿਆਹ ਹੋਇਆ ਸੀਗਾ।
ਬਣੀ ਤਾਂ ਸਲਾਹ ਮੇਰੀ ਮਾਰਨ ਦੀ ਸੀ ਉਹਨੂੰ, ਪਰ ਮੈਂ ਸੋਚਿਆ ਮਾਰਨਾ ਕਾਹਨੂੰ ਆ, ਇਹ ਤਾਂ ਹੁਣ ਆਪਣਾ ਖਾਣ ਪੀਣ ਦਾ ਜਗਾੜਮੈਂਟ ਪੂਰਾ ਬਣ ਗਿਆ। ਜਿਵੇਂ ਜਿਵੇਂ ਮੈਂ ਹੁਣ ਕਹੂੰਗਾ ਨਾ, ਬਸ ਉਵੇਂ ਉਵੇਂ ਕਰੀ ਤੂੰ।
ਮੈਨੂੰ ਆ ਤੇਰੀ ਬੁਝਾਰਤਾਂ ਦੀ ਤਾਂ ਜਮਾ ਹੀ ਨਹੀਂ ਸਮਝ ਆ ਰਹੀਆਂ। ਤੂੰ ਮੈਨੂੰ ਸਿੱਧਾ ਸਿੱਧਾ ਦੱਸ, ਤੇਰੇ ਦਿਮਾਗ 'ਚ ਚੱਲ ਕੀ ਰਿਹਾ?
ਮੇਰੇ ਦਿਮਾਗ 'ਚ ਹਲੇ ਵੀ ਨਹੀਂ ਸਮਝੇਗੀ ਤੂੰ। ਓਏ ਪੂਰੇ ਦਸ ਕਿੱਲਿਆਂ ਦਾ ਮਾਲਕ ਹੈਗਾ ਉਹ, ਨਾਲੇ ਦੜਬੇ ਚਾਰ ਪਲਾਟ ਨੇ ਲੈਤੇ ਹੋਏ। ਹੁਣ ਰੱਜਮਾ ਖਾਵਾਂਗੇ, ਜਿਹੜੇ ਪਲਾਟ ਨੇ ਉਹ ਵੀ ਤੇਰੇ ਨਾਮ ਹੋਣਗੇ, ਨਾਲੇ ਜ਼ਮੀਨ ਵੀ ਤੇਰੇ ਨਾਲ ਹੋਊਗੀ। ਉਹ ਸਭ ਤੈਂ ਕਰਾਉਣੀ ਆ।
ਮੈਂ ਕਰਾਉਣੀ ਹੈ? ਉਹ ਕਿਵੇਂ?
ਹਾਂ, ਬਸ ਜਿਵੇਂ ਮੈਂ ਕਹੂੰਗਾ ਨਾ ਉਵੇਂ ਕਰੀ ਚੱਲੀ। ਤੇ ਦੂ ਬਾਅਦ ਆਪਾਂ ਮਾਰ ਜਾਂਗੇ ਬਾਹਰੇ ਉਡਾਰੀ। ਬਸ ਮੈਂ ਪਾਸਪੋਰਟ ਬਣਾਉਣ ਦੀ ਤਿਆਰੀ ਕਰ ਦਾਂਗਾ, ਤੂੰ ਇੱਧਰਲਾ ਕੰਮ ਨਿਬੇੜ, ਤੇ ਫਿਰ ਆਪਾਂ ਲਾਵਾਂਗੇ ਜ਼ਿੰਦਗੀ ਦੇ ਨਜ਼ਾਰੇ, ਦੋਵੇਂ ਵਿਆਹ ਕਰਵਾ ਦਾਂਗੇ, ਦੂ ਬਾਅਦ ਐਸ਼ ਕਰਾਂਗੇ।
ਇਹ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੈ, ਨਾਲੇ ਉਹ ਤੋਂ ਮੇਰਾ ਪਿੱਛਾ ਛੁੱਟ ਜੇਗਾ। ਪਤਾ ਨਹੀਂ ਮੇਰੇ ਕੋਲੇ ਆ ਕੇ ਬਹਿ ਜਾਂਦਾ, ਮੈਨੂੰ ਇੰਨੀ ਖਿਝ ਮੱਚਦੀ ਹੈ ਨਾ ਉਹ ਤੋਂ, ਮੈਂ ਕੀ ਕਹਾਂ।
ਉਹ ਦੇਖਿਆ ਸੀ ਮੈਂ ਬੌਨਾ ਜਾ, ਉਹਦਾ ਥੋੜੀ ਮੋਟੀ ਉਮਰ ਹੈਗੀ। ਚੱਲ ਤੂੰ ਫਿਕਰ ਨਾ ਕਰ, ਆ ਗਿਆ ਉਹੀ ਟਾਈਮ ਆਪਣਾ ਨਜ਼ਾਰੇ ਲੈਣ ਦਾ।
ਸਹੀ ਗੱਲ ਹੈ, ਉਹਨੂੰ ਤਾਂ ਆਪਾਂ ਕਰ ਦਾਂਗੇ ਸਾਈਡ ਤੇ, ਫਿਰ ਰਹਿ ਗਏ ਆਪਾਂ ਦੋਨੇ।
ਹੂੰ, ਆਪਾਂ ਦੋਨੇ।
ਹਾਂਜੀ।
ਇਹ ਕਿਹਦੇ ਨਾਲ ਲੱਗੀ ਰਹਿੰਦੀ ਸਾਰਾ ਦਿਨ? ਜਦੋਂ ਵੀ ਦੇਖਦਾ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ। ਮੈਂ ਤਾਂ ਐ ਹੈਰਾਨ ਹੈਗਾ, ਮਾਮੇ ਨਾਲ ਇਹਨੇ ਵਿਆਹ ਕਿਵੇਂ ਕਰਾ ਲਿਆ? ਮਾਮੇ ਦੀ ਉਮਰ ਕਿੱਥੇ, ਇਹਦੀ ਉਮਰ ਕਿੱਥੇ? ਇਹ ਤਾਂ ਬਈ ਜ਼ਮੀਨ ਦੀ ਲਾਲਚ ਨਾਲ ਮੈਨੂੰ ਲੱਗਦਾ ਇਹਨਾਂ ਨੇ ਜ਼ਮੀਨ ਦੇਖੀ ਆ। ਇਹ ਤਾਂ ਦੋ ਚਾਰ ਸਾਲਾਂ ਨੂੰ ਮਰ ਜੂਗਾ, ਵੱਧ ਤੋਂ ਵੱਧ ਦਸ ਸਾਲ ਕੱਟੂਗਾ। ਇਹ ਤਾਂ ਐ ਜ਼ਮੀਨ ਦੀ ਰਾਣੀ ਤਾਂ ਮੈਂ ਬਣ ਜੂੰਗੀ, ਤਾਂ ਹੀ ਅਗਲੇ ਨੇ ਬਈ ਵਿਆਹ ਕਰਾਇਆ। ਕਿਤੇ ਯਾਰ ਇਹ ਗਲਤ ਤਾਂ ਨਹੀਂ ਹੈਗੀ ਨਾ? ਇਹ ਅਗਲਾ ਅਗਲੀ ਕੋਈ ਆਪਦੀ ਸਹੇਲੀ ਸਹੂਲੀ ਨੂੰ ਫੋਨ ਲਾ ਲੈਂਦੀ ਆ ਟਾਈਮ ਪਾਸ ਕਰਨ ਦੀ ਮਾਰੀ। ਉਹ ਕਿੱਥੇ ਹੁੰਦਾ ਫਿਰ ਦਿਨੇ ਸਾਧਨ, ਹੋਰ ਇੰਨਾ ਕੋਈ ਕੰਮ ਵੀ ਨਹੀਂ ਹੈਗਾ ਹਨਾ। ਚਲ ਆਪਾਂ ਨੂੰ ਕੀ, ਅਗਲੀ ਰੋਟੀ ਪੱਕਦੀ ਹੋਊਗੀ ਆਪੇ ਸੁਲਝੀ ਜਾਊ ਮਾਮਾ, ਆਪਾਂ ਨੇ ਕਿੱਡਾ ਦਿਮਾਗ ਤੇ ਟੈਨਸ਼ਨ ਪਾ ਕੇ ਲੈਣੀ ਆ। ਯਾਰ ਅੰਦਰ ਜਾ ਕੇ ਬੈਠੀਏ, ਕਰ ਲੈਣ ਦੇ ਕੀ ਕਰਦੀ ਆ। ਕਿਆ ਮਾਮੇ?
ਉਹ ਠੀਕ ਆ ਭਾਣਜਾ।
ਅੱਛਾ, ਮੈਂ ਫਿਰ ਲੜ ਕੇ ਫਿਰ ਇਕੱਲੇ ਨਹੀਂ ਹੈ।
ਹੋਰ ਤੂੰ ਤਾਂ ਸਾਡੇ ਨਾਲ ਕਿੱਥੇ ਬਹਿਣਾ ਭਾਈ।
ਉਹ ਨਹੀਂ, ਮੈਂ ਮਾੜਾ ਜਿਹਾ ਗਿਆ ਸੀ ਮੁੰਡੇ ਨਾਲ। ਉਹ ਤੂੰ ਇਹਦੇ ਨਾਲ ਕਾਹਨੂੰ ਮੱਥਾ ਮਾਰੀ ਨਾ? ਇੱਕ ਮਿੰਟ ਮੈਂ ਲਿਆਉਣਾ ਸਮਾਨ ਅਸਲੀ, ਜੇ ਬਣ- ਜਚਾਉਣੀ ਆ ਮਹਿਫਲ, ਤੂੰ ਮੈਨੂੰ ਪਹਿਲਾਂ ਕਹਿ ਦਿੰਦਾ।
ਇੱਧਰ ਕੀ ਲਿਆਇਆ ਨਹੀਂ ਰਿਹਾ ਜਦੋਂ?
ਉਹ ਲਿਆਉਣਾ, ਖੜ ਜਾ।
ਆ ਜਾ ਬਈਆ।
ਆਹ ਦੇਖ ਤੂੰ,
ਇਹ ਭੈਣ ਨੂੰ ਇਹ ਕਿੱਥੋਂ ਲਿਆਇਆ ਤੂੰ ਓਏ?
ਇਹ ਮੈਂ ਲਿਆਇਆ ਤੀਗਾ ਮੇਰੇ ਦੋਸਤ ਤੋਂ।
ਅੱਛਾ, ਉਹਦੇ ਪਟਿਆਲੇ ਤੋਂ।
ਹੋਰ ਉਹਨਾਂ ਨੇ ਹੋਸਟਲ 'ਚ ਕੱਢ ਲਈ, ਉੱਥੇ ਉਹਨਾਂ ਨੇ ਪਾ ਰੱਖਿਆ ਸੀ ਲਾਣਾ, ਐਂ ਅੰਦਰ ਅੰਦਰੇ ਪਾ ਰੱਖਿਆ ਕਮਰੇ 'ਚ, ਕੁੱਕਰ ਦੀ ਕੱਢੀ ਗਏ।
ਆਹੋ, ਲੈ ਇਹਨੂੰ ਤਾਂ ਦਾਰੂ ਫਿਰ ਸੈੱਟ ਨਹੀਂ ਥੋੜੂਆ ਬੌਲਿਆ, ਦਾਰੂ ਛਿੱਟਿਆ ਕਰਦੇ ਨੇ।
ਹੋਰ ਇਹਨੂੰ ਸੱਟ ਪਰਾਂ।
ਫੇ
ਓਏ ਇਹ 'ਚ ਤਾਂ ਕਿੰਨੇ ਅਰਕ ਨੇ, ਇਹ 'ਚ ਕੀ ਹੈ ਜਿਹਦਾ ਭਾਵੇਂ ਚਾਹੇ ਗੋਲੀਆਂ ਘੂਲੀਆਂ ਹੋਣਾ।
ਓਏ ਫੇਰ ਕੰਮ ਲੈ ਲਾਂਗੇ ਚਮ ਹੈ ਬੌਲਾ ਯਾਰ ਤੂੰ ਤਾਂ, ਇਹ ਪਾਣੀ ਬੌਲਾ।
ਓਏ ਜਾ ਯਾਰ।
ਲੈ ਪਾ ਘੁੱਟ ਫਿਰ।
ਪਾਣੀ ਫਿਰ ਮੈਂ ਉੱਧਰ ਗਿਆ, ਮਾਮੀ ਗਾਲਾਂ ਦਊਗੀ,
ਆਈਆ ਕਰੇ, ਕੁਛ ਨਹੀਂ ਹੁੰਦਾ।
ਉਹ ਜੰਮੀ ਗਲਾ ਚੀਰਦੀ ਜਾਊਗੀ।
ਓਏ ਕੁਛ ਨਹੀਂ ਹੁੰਦਾ, ਤੂੰ ਪਾ, ਦੇਖੀ ਜਾਊ।
ਥੋੜੀ ਥੋੜੀ ਕਰਕੇ ਲਾ ਲਈ, ਜ਼ਿਆਦਾ ਵੀ ਨਾ ਸੈੱਟ ਹੋਈ ਕਦੇ ਮਾਮੀ ਨੂੰ ਤੰਗ ਕਰੀ ਜਾਵੇਂ ਹੱਥ ਨੇ।
ਥੋੜੀ ਪਾ, ਤੂੰ ਵੀ ਪਾ। ਉਹ ਪਾਣ ਜਾਨੀ ਗਾਸੋ ਪਾਚੀ ਯਾਰ।
ਉਹ ਕੁਛ ਨਹੀਂ ਹੁੰਦਾ, ਤੂੰ ਲਾ ਮਾਮੇ ਪੈਗ ਲਾ।
ਸ਼ਰੂਰ ਜਿਹਾ ਹੋ ਗਿਆ ਭਾਂਜਾ।
ਪਹਿਲੀ ਵਾਰ ਤਾਂ ਗਲਾ ਜਿਹਾ ਚੀਰਿਆ, ਦੂਜੀ ਵਾਰ ਤਾਂ ਠੀਕ ਹੋ ਗਿਆ।
ਭਾਂਜਾ ਸਾਲੀ ਦੇਸੀ ਦਾ ਦੇਸੀ ਹੋਇਆ
ਬਾਲੀ ਜ਼ਿਆਦੇ ਇਹ ਚ ਤਾਂ ਅਰਕ ਪਾਏ ਹੋਏ ਨੇ, ਤੂੰ ਤਾਂ ਪੀ ਨਾ ਮੂਤ।
ਲੱਗ। ਫਿਰ ਐਂ ਕਰਾਂਗੇ ਪੰਜ ਆਪਾਂ ਨਾ ਕੱਢ ਲਿਆ ਕਰੀਏ ਘਰੇ।
ਤੂੰ ਕਟਾ ਦੇ ਪੁੜੇ, ਤੂੰ ਦੋ ਨਹੀਂ ਚੱਲੀਆਂ ਜਾਣੀਆਂ ਉੱਥੇ,
ਅੱਜ ਇਹ ਪੰਜ ਜੇ ਪਾ ਦਿਆ ਕਰਾਂਗੇ, ਨੀ ਰੇ ਕਿਹੜਾ ਰੇ ਕੋਈ ਆ।
ਅੱਗ ਲੱਗ ਜੂ ਨੀ ਹੋਰੇ ਮਰੀ ਨਾ। ਤੂੰ ਮੇਰੀ ਗੱਲ ਸੁਣ, ਗੱਲ ਦੇ ਗੁੱਸਾ ਤਾਂ ਕਰੀ ਨਾ ਮਾਮੇ, ਮੈਂ ਤੈਨੂੰ ਇੱਕ ਗੱਲ ਪੁੱਛਣੀ ਆ, ਮੇਰਾ ਤਾਂ ਦਿਲ ਐ ਹੋ ਗਿਆ।
ਹਾਂ ਓਏ ਭਾਣਜਾ, ਤੂੰ ਦੁੱਖ ਦੱਸ ਕੀ ਆ? ਮੈਂ ਤੇਰਾ ਪਹਿਲਾਂ ਕਦੇ ਗੁੱਸਾ ਮੰਨਿਆ?
ਬਸ ਕੀ ਪੁੱਛਾਂ ਤੈਨੂੰ
ਪੁੱਛ ਕੀ ਪੁੱਛਣਾ, ਤੇਰੇ ਚਿੱਤ 'ਚ ਕੀ ਆ ਉਹ ਦੱਸ। ਤੂੰ ਜਮੀ ਨਾ ਘਬਰਾ।
ਮੈਂ ਤੈਨੂੰ ਮਾਮੀ ਠੀਕ ਨਹੀਂ ਲੱਗਦੀ, ਤੇਰੇ ਨਾਲ ਬਣਦੀ ਨਹੀਂ, ਮੇਰੇ ਕਹਿਣ ਦਾ ਭਾਵ
ਠੀਕ ਨਹੀਂ ਲੱਗਦੀ? ਇਹੋ ਜਿਹਾ ਤੈਂ ਭਾਣਜਾ ਕੀ ਦੇਖ ਲਿਆ ਓਏ?
ਉਹ ਸਾਰਾ ਦਿਨ ਫੋਨ ਹੀ ਨਹੀਂ ਲਾਉਂਦੀ ਕੰਨ ਤੋਂ।
ਉਹ ਭਾਣਜਾ, ਤੈਨੂੰ ਹੁਣ ਮੈਂ ਕੀ ਦੱਸਾਂ, ਜਿੱਥੇ ਮੇਰਾ ਵਿਆਹ ਹੋਇਆ ਨਾ ਤਾਂ ਉੱਥੇ ਅੱਗੇ ਨਾ ਪਿੱਛੇ ਆ ਕੋਈ, ਮੇਰੀ ਸੱਸ ਹੈ ਵਿਚਾਰੀ ਇਕੱਲੀ।
ਮੈਂ ਤਾਂ ਐ ਕਹਿਣਾ ਤੈਨੂੰ ਹੀ ਨਾ ਵੇਚ ਕੇ ਖਾ ਜੇ ਕਿਤੇ, ਮੈਂ ਬਾਹਰੇ ਅੰਦਰ ਵਗ ਜਾਨਾ। ਇਹ ਤਾਂ ਮੈਨੂੰ ਲੱਗਦਾ ਮੇਰੇ ਕਰਕੇ ਖੜੀ ਆ ਹਜੇ।
ਉਹ ਉਹ ਕਾਂ ਨੂੰ ਖਾਂਦੀ ਆ ਵਿਚਾਰੀ, ਉੱਥੇ ਫੋਨ ਲਾਈ ਰੱਖਦੀ ਆ। ਜਿਹੜਾ ਪਹਿਲਾਂ ਘਰ ਆ ਦਾ ਵਿਚਾਰੀ ਦਾ, ਉਹ ਮਰ ਗਿਆ ਸੀ।
ਅੱਛਾ ਆਹੋ, ਵਿਛੋੜਾ ਪੈ ਗਿਆ ਫਿਰ, ਛੇਤੀ ਕਿੱਥੇ ਦਿਲ ਲੱਗਦਾ।
ਹਾਂ ਹਾਂ ਹਾਂ, ਤੈਨੂੰ ਪਤਾ ਮੈਨੂੰ ਵੀ ਤੇਰੀ ਮਾਮੀ ਬਹੁਤ ਚੇਤੇ ਆਉਂਦੀ ਹੈ।
ਹੂੰ ਉਹ ਦੇਖ ਲੈ ਮਾਮੀ ਛਣ ਛਣ ਕਰਦੀ ਫਿਰਦੀ ਦੀ ਵਿਹੜੇ 'ਚ ਹੈਂ।
ਕਾਹਨੂੰ ਕਹਿਣਾ ਭਾਣਜਾ।
ਚੱਲ ਮੈਂ ਤਾਂ ਐ ਸੋਚਦਾ ਸੀਗਾ, ਜਿਹੜੇ ਹਿਸਾਬ ਨਾਲ ਫੋਨ ਤੇ ਲੱਗੀ ਰਹਿੰਦੀ ਆ, ਵੀ ਕਿਤੇ ਇਹਦੀ ਕਿਤੇ ਬਾਹਰੇ ਕੋਈ ਘਾਟੀ ਘੂਟੀ ਹੋਵੇ ਕਿਤੇ, ਇੱਥੇ ਜਿਹੜੇ ਆਪਣੀ ਜ਼ਮੀਨ ਦੇ ਲਾਲਚ ਮਾਰੇ ਲੱਗੇ ਹੋਣ ਇੱਥੇ ਲਵੇ ਕਿਤੇ,
ਉਹ ਕਾਹਨੂੰ ਭਾਣਜਾ, ਤੈਨੂੰ ਤਾਂ ਊਈਂ ਵਹਿਮ ਹੋ ਗਿਆ।
ਮਹਾ ਕਿਤੇ ਤੇਰੀ ਬਕਿਆ ਕੇ ਜ਼ਮੀਨ ਕਿਤੇ ਉਹ ਜਾਵੇ, ਉਹ ਕਿਤੇ ਤੂੰ ਬੈਠੇ ਤੇ ਵਿਹੜਾ ਪਿੱਟਦੀ ਰਹਿ ਜਾਏਗਾ।
ਨਾ ਨਾ ਓਏ, ਐ ਜਾਂ ਨਾ ਕਹਿ, ਤਾਂ ਵਿਚਾਰੀ ਇੰਨੀ ਸ਼ਰੀਫ ਆ ਓਏ, ਅੱਜ ਤੱਕ ਮੈਥੋਂ ਕੁਛ ਨਹੀਂ ਮੰਗਿਆ ਵਿਚਾਰੀ ਨੇ।
ਅੱਜ ਕੱਲ ਕੋਈ ਸ਼ਰੀਫ ਨਹੀਂ, ਦੁਨੀਆ ਹੱਥਾਂ ਦੇ ਹੱਥ ਮਾਰਦੀ ਫਿਰਦੀ ਆ।
ਉਹ ਕਾਹਨੂੰ ਭਾਣਜਾ, ਤੈਨੂੰ ਹੀ ਵਹਿਮ ਪੈ ਗਿਆ। ਜਾਂ ਤੂੰ ਰੋਟੀ ਪਾਣੀ ਖਾ ਲਾ, ਮੈਂ ਆਉਣਾ।
ਤੂੰ ਤੂੰ ਲਾ ਪੈ ਕੇ ਤੈਨੂੰ ਮੈਂ ਨਾਲੇ ਦਾਲ ਲਿਆ ਕੇ ਦਿੰਨਾ ਮਾਮੀ ਤੋਂ, ਹੈਂ
ਕੋਈ ਨਾ ਮੈਂ ਉਹ ਨਾ ਰਹਿਣ ਰਹਿਣ ਦੇ ਕੰਜਰ ਦਾ ਛਿੱਤਰ ਪੈ ਜਾਣਗੇ। ਤੂੰ ਚੱਲ, ਮੈਂ ਆਉਣਾ।
ਲਾ ਕੇ ਲੁਕੋ ਕੇ ਆ ਜੀ ਚੰਗਾ, ਤੇਰੇ ਵਾਲੇ ਵੀ ਲੁਕੋ ਆਈ
ਆਹੋ, ਤੂੰ ਚੱਲ ਕਿਤੇ ਹੋਰ ਏ। ਚੰਗਾ, ਤੈਂ ਹੋਰ ਲਾਉਣੀ ਐ?
ਨਾ, ਮੈਂ ਨੀ ਲਾਉਣੀ, ਮੈਂ ਸੈੱਟ ਹੋ ਗਿਆ।
ਦੇਖ ਕੇ ਜਾਈਂ ਪੈਰ।
ਹਾਂ ਠੀਕ ਹੈ, ਕਦੇ ਮਾਮੇ ਨੂੰ ਪਤਾ ਲੱਗ ਜੇ ਵੀ ਦੋਏ ਪੀਂਦੇ ਨੇ।
ਲੈ ਕੰਜਰ ਦਾ ਹੋਰ ਇਹ ਰੀਲਾਂ ਛੇੜ ਕੇ ਬਹਿ ਗਿਆ। ਇਹਦਾ ਜਵਾਕ ਆ, ਇਹਨੂੰ ਕੀ ਪਤਾ ਗਾ। ਇਹਨੂੰ ਕੀ ਦੱਸਾਂ ਵੀ ਉਹਨੇ ਵਿਚਾਰੀ ਨੇ ਮੇਥੋਂ ਟਾਈਮ ਮੰਗਿਆ। ਧੱਕਾ ਵਿਚਾਰੀ ਨਾਲ ਮੈਂ ਨਹੀਂ ਕਰ ਸਕਦਾ, ਕਿਉਂ ਹੁਣ ਪਤਾ ਹੈ ਉਹਨੇ ਕਿੱਧਰ ਜਾਣਾ, ਉਰੀ ਰਹਿਣਾ। ਹੌਲੀ ਹੌਲੀ ਵਿਚਾਰੀ ਆਪੇ ਲੈਣ 'ਤੇ ਆ ਜਾਊਗੀ। ਚੱਲ ਆ ਵੀ ਨਾ ਜਾਵੇ ਕੋਈ। ਆ ਸ਼ਾਮ ਦੇ ਸਮਾਨ ਜਾ ਆ ਜਾਣੀ, ਤੇਤੋਂ ਵੀ ਕੰਮ ਲਵਾਂਗੇ ਬਾਅਦ 'ਚ।
ਲੈ ਸਾਰਾ ਕੰਮ ਹੋ ਗਿਆ, ਹੁਣ ਤੇਰੇ ਹੱਥ ਹੈਗਾ। ਸਾਰੇ ਕਾਗਜ਼ ਪੱਤਰ ਤਿਆਰ ਕਰਾਤੇ ਮੈਨੇ ਇਹਨਾਂ ਦੇ ਭਲ।
ਇਹ ਤਾਂ ਤੂੰ ਬਹੁਤ ਹੀ ਵਧੀਆ ਕੀਤਾ।
ਹਾਂ, ਰੱਜਵਾਂ ਖਾਵਾਂਗੇ, ਪੂਰੀ ਐਸ਼ ਕਰਾਂਗੇ ਆਪਾਂ, ਜ਼ਿੰਦਗੀ ਦੇ ਨਜ਼ਾਰੇ ਲੈਣੇ ਨੇ ਨਜ਼ਾਰੇ।
ਚੱਲ ਇਹ ਹੁਣ ਮੇਰੇ ਤੇ ਹੈ, ਮੈਂ ਸਾਈਨ ਕਿਵੇਂ ਕਰਾਉਣੇ ਹੈ।
ਹੈਂ? ਹਾਂ, ਨਾਲੇ ਆ ਬੌਨੇ ਜੇ ਤੋਂ ਤੇਰਾ ਖਹਿੜਾ ਛੁੱਟੂਗਾ।
ਹੋਰ ਐਂ ਮਗਰ ਪਿਆ ਰਹਿੰਦਾ ਮੇਰੇ।
ਟੱਚ ਟੁੱਚ ਤਾਂ ਨਹੀਂ ਕਰਦਾ ਹੈਗਾ ਤੈਨੂੰ?
ਹੂੰ, ਤੈਨੂੰ ਲੱਗਦਾ ਮੈਨੂੰ ਲਵੇ ਵੀ ਆਉਣ ਦਊਂਗੀ?
ਉਹ ਇਹ ਤਾਂ ਭੋਲਾ ਬੰਦਾ ਹੈਗਾ, ਹੂੰ, ਇਹਨੂੰ ਪਤਾ ਨਹੀਂ ਹੈ ਕਿੰਨਾ ਨਾਲ ਮੱਥਾ ਲੱਗਿਆ ਇਹਨਾਂ ਦਾ।
ਸੱਚੀ ਬਾਹਲਾ ਹੀ ਭੋਲਾ।
ਹੂੰ, ਤੇ ਘਰੇ ਆਉਂਦਾ ਤਾਂ ਨਹੀਂ ਗਾ?
ਨਹੀਂ ਨਹੀਂ, ਚੱਲ ਮੇਰੀ ਗੱਲ ਸੁਣ, ਹੁਣੇ ਮੈਂ ਆਪੇ ਸਾਈਨ ਕਰਾ ਲੂੰਗੀ, ਤੂੰ ਚੱਲ, ਇਹ ਮੇਰਾ ਕੰਮ ਹੈ ਹੁਣ।
ਹਾਂ। ਅੱਛਾ, ਚੱਲ ਕੋਈ ਨਾ,
ਚੱਲ ਠੀਕ ਆ।
ਧਿਆਨ ਰੱਖੀ ਫਿਰ, ਕਿਸੇ ਨੂੰ ਸ਼ੱਕ ਸ਼ੁੱਕ ਨਾ ਹੋਵੇ।
ਓਹੋ, ਤੂੰ ਰਹਿ ਬੇਫਿਕਰ, ਇਹ ਤਾਂ ਹੁਣ ਮੇਰੇ ਤੇ ਆ।
ਹਾਂ, ਹੋਰ ਟਾਈਮ ਨਾਲ ਜਾਨਾ, ਕਿਤੇ ਕੋਈ ਦੇਖ ਲੇ।
ਚੱਲ ਠੀਕ ਆ।